ਝਾੜੂ ਸਰਕਾਰ ਨੇ ਬੇੜਾ ਗਰਕ ਕਰ ਦਿੱਤਾ ਹੈਗਾ ਪੰਜਾਬ ਦਾ। ਜਿਹੜਾ ਕੇਜਰੀਵਾਲ ਤੇ ਭਗਵੰਤ ਮਾਨ ਕਹਿੰਦਾ ਸੀ ਅਸੀਂ ਭ੍ਰਿਸ਼ਟਾਚਾਰ ਰੋਕ ਕੇ ਚਾਲੀ ਹਜ਼ਾਰ ਕਰੋੜ ਰੁਪਏ ਕਮਾਵਾਂਗੇ, ਨਜਾਇਜ਼ ਮਾਈਨਿੰਗ ਤੋਂ ਤੀਹ ਹਜ਼ਾਰ ਕਰੋੜ ਕਮਾ ਲਾਂਗੇ, ਸ਼ਰਾਬ ਦੀ ਉਸ ਤੋਂ ਕਮਾ ਲਾਂਗੇ, ਤਾਂ ਭਾਈ ਕਿੰਨੇ ਕਰੋੜ ਕਮਾ ਕੇ ਬੀਬੀਆਂ ਨੂੰ ਹਜ਼ਾਰ ਰੁਪਏ ਦੇਵਾਂਗੇ, ਨਵੇਂ ਹਸਪਤਾਲ, ਨਵੇਂ ਸਕੂਲ, ਸੌ ਸੁਪਨੇ ਦਿਖਾਏ ਸੀਗੇ। ਲੇਕਿਨ ਇਹਨਾਂ ਨੇ ਕਮਾਣਾ ਤਾਂ ਕੀ ਹੈਗਾ, ਜਿਹੜੀ ਸਹੂਲਤਾਂ ਮਿਲਦੀਆਂ ਸੀ ਉਹ ਵੀ ਬੰਦ ਕਰਤੀਆਂ, ਬਲਕਿ ਉਸ ਖਜ਼ਾਨੇ ਦੇ ਉੱਤੇ ਅੱਸੀ ਹਜ਼ਾਰ ਕਰੋੜ ਦਾ ਕਰਜ਼ਾ ਚੜਾਤਾ ਦੋ ਸਾਲਾਂ 'ਚ, ਤੇ ਹੁਣ ਅੱਜ ਤਿੰਨ ਹਜ਼ਾਰ ਕਰੋੜ ਹੋਰ ਲੈ ਲਿਆ। ਲੇਕਿਨ ਅੱਜ ਵੀ ਮੁਲਾਜ਼ਮਾਂ ਦੀ ਤਨਖਾਹਾਂ ਪਹਿਲੀ ਵਾਰੀ ਇਤਿਹਾਸ 'ਚ ਇੱਕ ਇੱਕ ਮਹੀਨਾ ਪੱਚੀ ਪੱਚੀ ਦਿਨ ਲੇਟ ਜਾ ਰਹੀਆਂ ਨੇ। ਇਹ ਹੁਣ ਪਹਿਲੇ ਤਾਂ ਕੇਜਰੀਵਾਲ ਨੂੰ ਚਮਕਾਉਣ ਵਾਸਤੇ ਸਾਰੇ ਸੂਬਿਆਂ ਵਿੱਚ ਸਾਡੇ ਜਹਾਜ਼, ਜਿਹੜਾ ਦਸ ਲੱਖ ਰੁਪਏ ਘੰਟੇ ਦਾ ਜਹਾਜ਼ ਲੈ ਕੇ, ਪੁਲਿਸ ਨੂੰ ਲੈ ਕੇ ਸਾਰਾ ਖਰਚਾ, ਹੁਣ ਮੈਨੂੰ ਲੱਗਦਾ ਕੇਜਰੀਵਾਲ ਦੇ ਵਕੀਲਾਂ ਦੇ ਉੱਤੇ ਇਹ ਖਰਚ ਰਿਹਾ। ਤਾਂ ਕੇ ਭ੍ਰਿਸ਼ਟ ਕੇਜਰੀਵਾਲ ਜੇਲ੍ਹ 'ਚ ਗਿਆ, ਲੇਕਿਨ ਉਹਦਾ ਸਾਰਾ ਭ੍ਰਿਸ਼ਟਾਚਾਰ ਦਾ ਖਰਚਾ ਸਾਡੇ ਜ਼ਿੰਮੇ ਲਾ ਕੇ ਇਹ ਆਪਣੀ ਕੁਰਸੀ ਦੀ ਖਾਤਰ ਨਿਕੰਮਾ ਮੁੱਖ ਮੰਤਰੀ ਪੰਜਾਬ ਨੂੰ ਗਿਰਵੀ ਕਰ ਛੱਡਿਆ ਹੈਗਾ। ਇਹਨਾਂ ਦੀ ਭਾਈਵਾਲ ਪਾਰਟੀ ਕਾਂਗਰਸ ਨੇ ਪਹਿਲੇ ਪੰਜ ਸਾਲ 'ਚ ਇੱਕ ਲੱਖ ਕਰੋੜ ਦਾ ਕਰਜ਼ਾ ਚਾੜਤਾ, ਤੇ ਇਹਨੇ ਤਾਂ ਲੱਗਦਾ ਢਾਈ ਸਾਲਾਂ 'ਚ ਇੱਕ ਲੱਖ ਪਹੁੰਚਾ ਦੇਣਾ, ਤਾਂ ਪੰਜ ਸਾਲਾਂ ਤੇ ਪਤਾ ਨਹੀਂ ਕਿੱਥੇ ਜਾਊਗਾ। ਮੈਂ ਤਾਂ ਭਾਜਪਾ ਨੂੰ ਬੇਨਤੀ ਕਰਦੀ ਹਾਂ, ਕੋਈ ਸੇ ਸੂਬੇ ਦੀ ਸਰਕਾਰ ਤਾਂ ਤੁਸੀਂ ਛੱਡ ਦੇਣੀ ਹੋ, ਜਿੱਥੇ ਨਹੀਂ ਛੱਡਣਾ ਚਾਹੀਦਾ ਇੱਥੇ ਵੀ ਕੋਈ ਆਪਣਾ ਕੰਮ ਕਰ ਦਿਓ। ਮੈਂ ਤਾਂ ਪਾਰਲੀਮੈਂਟ 'ਚ ਚੱਕਿਆ ਸੀ ਕਿ ਤੁਸੀਂ ਦਿੱਲੀ ਦੇ ਸ਼ਰਾਬ ਘੁਟਾਲੇ 'ਚ ਕੇਜਰੀਵਾਲ ਨੂੰ ਤੁਸੀਂ ਫੜ ਲਿਆ, ਲੇਕਿਨ ਉਹੀ ਘੁਟਾਲਾ ਤਾਂ ਪੰਜਾਬ 'ਚ ਹੋਇਆ, ਸਾਡੇ ਮੁੱਖ ਮੰਤਰੀ ਨੂੰ ਕਿਉਂ ਨਹੀਂ ਤੁਸੀਂ ਫੜਦੇ ਅੱਜ ਤਾਈਂ ਕਿਉਂ ਨਹੀਂ? ਬਲਕਿ ਹੋਮ ਮਿਨਿਸਟਰ ਸਾਹਿਬ ਨੇ ਮੈਨੂੰ Parliament on the floor of the house assurance ਦਿੱਤੀ ਸੀ, ਲੇਕਿਨ ਫੇਰ ਵੀ ਅੱਠ ਮਹੀਨੇ ਤੋਂ ਉਹਨੂੰ ਹੱਥ ਨਹੀਂ ਲਾਇਆ। ਤਾਂ ਇਹ ਕੀ ਕਿੱਥੇ ਤਾਰਾਂ ਜੁੜੀਆਂ ਹੋਈਆਂ ਨਾ, ਮੈਨੂੰ ਤਾਂ ਇੱਥੋਂ ਹੀ ਸਮਝ ਆ ਰਿਹਾ ਹੈਗਾ। ਤੇ ਹੁਣ ਇਹ ਇਲੈਕਸ਼ਨ ਦੇ ਵੇਲੇ ਜਦ ਕੋਡ ਆਫ ਕੰਡਕਟ ਲੱਗਿਆ, ਜਦ ਕੋਡ ਆਫ ਕੰਡਕਟ ਦੀ ਉਲੰਘਣਾ ਹੋ ਰਹੀ ਹੈ, ਤੇ ਇਹ ਜਿਹੜਾ ਇਹਨਾਂ ਦਾ ਚੋਣ ਕਮਿਸ਼ਨ ਹੈ, ਇਹ ਆਪਣੇ ਮੂੰਹ ਤੇ ਪੱਟੀ ਬੰਨ੍ਹ ਕੇ ਕਿਉਂ ਬੈਠੇ ਨੇ, ਅੱਖਾਂ 'ਤੇ ਪੱਟੀਆਂ ਬੰਨ੍ਹ ਕੇ ਕਿਉਂ ਬੈਠੇ ਨੇ, ਐਕਸ਼ਨ ਕਿਉਂ ਨਹੀਂ ਲੈਂਦੇ? ਮੇਰੇ ਖਿਆਲ ਚੋਣ ਕਮਿਸ਼ਨ ਨੂੰ ਜਵਾਬ ਦੇਣਾ ਪਊਗਾ।